ਜੋ ਸੰਦੋਹਾ ਪਿੰਡ 'ਚ ਕਤਲ ਹੋਇਆ, ਕੀ ਮਾਮਲਾ ਸਰ?
ਇਹ ਕਤਲ ਗੁਰਸੇਵਕ ਸਿੰਘ ਪੁੱਤਰ ਹੁਸ਼ਿਆਰ ਸਿੰਘ ਵਾਸੀ ਸੰਦੋਹਾ ਦਾ ਕਤਲ ਹੋਇਆ, ਜਿਹਦੀ ਉਮਰ ਕਰੀਬ 25-26 ਸਾਲ ਸੀਗੀ। ਇਹਦੇ ਫਾਦਰ ਹੁਸ਼ਿਆਰ ਸਿੰਘ ਪੁੱਤਰ ਮੱਘਰ ਸਿੰਘ ਨੇ ਇਹਦਾ ਰਾਤੀ ਕਤਲ ਕਰ ਦਿੱਤਾ। ਇਹਦੀ ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ। ਅਸੀਂ ਹੁਸ਼ਿਆਰ ਸਿੰਘ ਦੇ ਘਰਵਾਲੀ ਮੂਰਤੀ ਕੌਰ ਦੇ ਬਿਆਨ ਤੇ FIR ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਸਰ, ਵਜ੍ਹਾ ਰੰਜਿਸ਼ ਕੀ ਹੋਈ ਕਤਲ ਦੀ?
ਵਜ੍ਹਾ ਰੰਜਿਸ਼ ਤਾਂ ਇਹ ਸੀਗੀ ਵੀ ਜਿਹੜਾ ਲੜਕਾ ਸੀਗਾ ਉਹ ਨਸ਼ੇ ਪੱਤੇ ਕਰਦਾ ਸੀਗਾ, ਗੋਲੀਆਂ, ਕੈਪਸੂਲ ਵਗੈਰਾ, ਚਿੱਟੇ ਦਾ ਨਸ਼ਾ ਕਰਦਾ ਸੀਗਾ ਤੇ ਉਹ ਪਿਓ ਤੋਂ ਪੈਸੇ ਵਗੈਰਾ ਮੰਗਦਾ ਸੀਗਾ। ਤੇ ਇਸ ਵਜ੍ਹਾ ਕਰਕੇ ਰਾਤੀ ਇਹ ਜਦੋਂ ਘਰ ਆਇਆ, ਉਸ ਤੋਂ ਬਾਅਦ ਇਹ ਆਪਦੀ ਮਾਤਾ ਨਾਲ ਲੜਨ ਲੱਗ ਪਿਆ। ਮਾਤਾ ਜਦੋਂ ਇਹ ਕਹਿੰਦਾ ਬਾਅਦ ਚ ਮੈਂ ਬਾਹਰ ਚੱਲਿਆ, ਕਿਤੇ ਮੈਂ ਸੌਣਾ ਜਾ ਕੇ ਬਾਹਰ। ਉਹ ਪਿਤਾ ਨੇ ਰੋਕਿਆ ਇਹਨੂੰ ਵੀ ਤੂੰ ਘਰੇ ਸੌਂ ਜਾ, ਪਰੰਤੂ ਉਹ ਨਹੀਂ ਰੁਕਿਆ ਤੇ ਪਿਓ ਪੁੱਤ ਹੱਥੋਂ ਪਈ ਹੋ ਗਏ। ਫਿਰ ਪਿਓ ਨੇ ਇਹਦੇ ਤੇ ਫੌੜੇ ਦੇ ਵਾਰ ਕੀਤੇ, ਜਿਸ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਅਸੀਂ ਇਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਦੋਸ਼ੀ ਨੂੰ।
ਪਿਓ ਨੇ ਪੁੱਤ ਹੀ ਮਾਰਤਾ ਸਰ?
ਹਾਂਜੀ, ਬਿਲਕੁਲ, ਪਿਓ ਨੇ, ਹੁਸ਼ਿਆਰ ਸਿੰਘ ਨੇ ਆਪਣਾ ਪੁੱਤਰ ਗੁਰਸੇਵਕ ਸਿੰਘ ਮਾਰ ਦਿੱਤਾ।
ਸਰ, ਵਿਆਹ ਸੀ ਕਿ ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀਗਾ ਜੀ ਇਹ।
ਤੇ ਕੀ ਕਾਰਵਾਈ ਕਰ ਰਹੇ ਹੋ ਸਰ?
302 ਦਾ ਮੁਕੱਦਮਾ ਦਰਜ ਕਰਤਾ ਜੀ ਤੇ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।